ਪੰਜਾਬ ਦੇ ਵਿੱਚ ਸਾਰੇ ਬੱਸ ਸਟੈਂਡ ਨੇ ਜਿਹੜੇ, ਉਹ ਪੁਲਿਸ ਛਾਉਣੀ ਬਣੇ ਹੋਏ ਸੀ, ਪੁਲਿਸ ਹੀ ਪੁਲਿਸ। ਔਰ ਜਿਹੜੇ ਕੰਡਕਟਰ ਸੀ, ਜਿਹੜੇ ਡਰਾਈਵਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਪੁਲਿਸ ਉਹਨਾਂ ਨੂੰ ਲੱਦ-ਲੱਦ ਕੇ ਬੱਸਾਂ 'ਚ ਥਾਣਿਆਂ ਵੱਲ ਲੈ ਕੇ ਜਾ ਰਹੀ ਸੀ। ਔਰ ਇਹ ਸੀਨ ਬਣਿਆ ਕਿਉਂ? ਲੰਬੇ ਟਾਈਮ ਤੋਂ ਬਹੁਤ ਸਾਰੇ ਸਰਕਾਰੀ ਮਹਿਕਮੇ ਸਰਕਾਰਾਂ ਆਪ ਚੱਜ ਨਾਲ ਚਲਾਉਣ ਦੀ ਬਜਾਏ ਉਹਨਾਂ ਨੂੰ ਠੇਕੇਦਾਰੀ ਸਿਸਟਮ ਦੇ ਨਾਲ ਚਲਾ ਰਹੀਆਂ ਨੇ। ਹੌਲੀ-ਹੌਲੀ ਮਹਿਕਮੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਦੇ ਖਿਲਾਫ ਹਰ ਮਹਿਕਮੇ ਦੇ ਵਿੱਚ ਸੰਘਰਸ਼ ਚੱਲ ਰਹੇ ਨੇ। ਜਿਹੜੇ ਚੇਤਨ ਲੋਕ ਨੇ, ਉਹ ਉਸ ਮਹਿਕਮੇ 'ਚ ਚਾਹੇ ਨਾ ਵੀ ਹੋਣ, ਉਹ ਇਸ ਚੀਜ਼ ਦਾ ਵਿਰੋਧ ਕਰਦੇ ਨੇ ਕਿ ਸਾਡੇ ਬੱਚਿਆਂ ਨੇ ਵੀ ਆਉਣ ਵਾਲੇ ਟਾਈਮ 'ਚ ਨੌਕਰੀ ਮੰਗਣੀ ਹੈ। ਜੇ ਸਰਕਾਰੀ ਮਹਿਕਮੇ ਖਤਮ ਹੋ ਗਏ ਜਾਂ ਸਾਰਾ ਕੁਝ ਚਲਾਉਣਾ ਹੀ ਠੇਕੇਦਾਰੀ ਸਿਸਟਮ 'ਚ ਹੈ, ਕੱਚੇ ਮੁਲਾਜ਼ਮ ਰੱਖਣੇ ਨੇ, ਤਾਂ ਫਿਰ ਬੱਚੇ ਪੜ੍ਹਾਉਣ ਦਾ ਫਾਇਦਾ ਕੀ? ਤਾਂ ਰੋਡਵੇਜ ਦੇ ਕੱਚੇ ਮੁਲਾਜ਼ਮ ਜਿਹੜੇ ਪੰਜਾਬ ਰੋਡਵੇਜ ਦੇ, ਪਨ ਬੱਸ ਦੇ ਤੇ ਪੀਆਰਟੀਸੀ ਦੇ, ਉਹ ਵੀ ਇਹ ਮੰਗ ਕਰ ਰਹੇ ਨੇ ਵੀ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਮਾਮੂਲੀ ਤਨਖਾਹਾਂ ਤੇ ਸਾਨੂੰ ਕਿਉਂ ਰੱਖਿਆ ਹੋਇਆ ਇੰਨੇ ਟਾਈਮ ਤੋਂ? ਤੇ ਸਰਕਾਰ ਜਿਹੜੀਆਂ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਹਦਾ ਵਿਰੋਧ ਜਿਹੜੇ ਮੁਲਾਜ਼ਮ ਨੇ ਉਹ ਕਰਦੇ ਨੇ, ਕਿਉਂਕਿ ਉਹ ਪੀੜਤ ਨੇ।